ਪੰਥਕ ਇਕੱਠ ਹੈ ਕੁਰਬਾਨੀ ਵਾਲਿਆਂ ਦਾ, ਜੇਲ੍ਹਾਂ ਵਾਲਿਆਂ ਦਾ, ਪੰਥ ਤੋਂ ਮਰ ਮਿਟਣ ਵਾਲਿਆਂ ਦਾ। ਇਹ ਸਾਰਾ ਸਮੂਹ ਹੈ। ਇਹ ਆਮ ਮੁਹਾਰੇ ਇਕੱਠ ਹੋਇਆ ਹੈ ਔਰ ਇਹ ਪੰਥ ਦੀ ਅਸਲੀ ਰੂਹ ਇਕੱਠੀ ਹੋਈ ਅੱਜ। ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਛਡਾਉਣਾ ਚਾਹੁੰਦੇ ਆ, ਜਿਹੜੇ ਬੰਦੀ ਸਿੰਘਾਂ ਨੂੰ ਛਡਾਉਣਾ ਚਾਹੁੰਦੇ ਆ, ਜਿਹੜੇ ਪੰਜਾਬ ਦੀ ਪੰਥ ਦੀ ਬਿਹਤਰੀ ਚਾਹੁੰਦੇ ਆ ਔਰ ਪੰਜਾਬ ਦਾ ਭਵਿੱਖ ਚੰਗਾ ਚਾਹੁੰਦੇ ਆ, ਉਹਨਾਂ ਲੋਕਾਂ ਦਾ ਇਕੱਠ ਹੋਇਆ ਹੈ।
ਅਕਾਲੀ ਦਲ 'ਚ ਜੋ ਵਿਚਾਰਧਾਰਕ ਸਾਂਝ ਸੀ, ਉਹ ਕਿਤੇ ਨਾ ਕਿਤੇ ਵਖਰੇਵੇਂ ਹੋਏ ਪਏ ਆ ਇਸ ਟਾਈਮ ਤੇ। ਅਕਾਲੀ ਦਲ ਦੇ ਵਖਰੇਵਿਆਂ ਨੂੰ ਕਿਵੇਂ ਵੇਖਦੇ ਹੋ ਤੁਸੀਂ? ਬਾਗੀ ਧੜੇ ਨਾਲ ਖੜੇ ਹੋ ਇਸ ਟਾਈਮ।
ਉਹ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅੱਗੇ ਵੀ ਕਿਹਾ ਹੈ ਵੀ ਸਤਿਕਾਰ ਨਾਲ ਛੱਡ ਦਿਓ, ਉਹਨਾਂ ਨੇ ਕਰ ਲਈ ਆ ਔਰ ਇਹ ਕਿਸੇ ਦੇ ਇਹ, ਬਾਪ ਦੀ ਕੋਈ ਜਾਇਦਾਦ ਨਹੀਂ ਗੀ। ਜਿਸ ਤਰ੍ਹਾਂ ਮੈਂ ਫੈਡਰੇਸ਼ਨ ਦਾ ਪ੍ਰਧਾਨ ਸੀ, ਮੈਂ ਛੱਡਤੀ। ਸੋ ਇਹ ਕਦੀ ਤਲਵੰਡੀ ਸਾਹਿਬ, ਕਦੀ ਉਹਦੇ ਬਣੇ ਆਪਣੇ ਜਥੇਦਾਰ ਮੋਹਨ ਸਿੰਘ ਤੋੜ, ਕਦੀ ਲੌਂਗੋਵਾਲ ਸਾਹਿਬ, ਕਦੀ ਬਰਨਾਲਾ, ਕਦੀ ਬਾਦਲ ਸਾਹਿਬ, ਇਹਨਾਂ ਨੇ ਵੀ ਕਰ ਲਈ ਆ। ਸਗੋਂ ਸਤਿਕਾਰ ਨਾਲ ਛੱਡਣ ਔਰ ਖਾਲਸਾ ਪੰਥ ਦੀ ਅਗਵਾਈ ਜਿਹੜੀ ਹੈ ਕੁਰਬਾਨੀ ਵਾਲੇ ਲੋਕਾਂ ਦੇ ਹੱਥ 'ਤੇ, ਕੁਰਬਾਨੀ ਵਾਲੇ।
ਅਗਲੀ ਕੋਈ ਰਣਨੀਤੀ ਉਲੀਕੀ ਜਾ ਸਕਦੀ ਹੈ ਕੋਈ ਨਵੀਂ?
ਹਾਂਜੀ,
ਅਗਲੀ ਕੋਈ ਰਣਨੀਤੀ ਉਲੀਕੀ ਜਾ ਸਕਦੀ ਹੈ?
ਇਹ ਸਾਰੇ ਸਿੰਘਾਂ ਨੂੰ ਇਕੱਠੇ ਕਰਕੇ ਔਰ ਅਕਾਲ ਤਖਤ ਸਾਹਿਬ ਦੀ ਤਾਬਿਆ ਜੇ ਇਕੱਠੇ ਹੋਣਗੇ ਤਾਂ ਰਣਨੀਤੀ ਕਾਮਯਾਬ ਹੋਊਗੀ। ਮੈਂ ਸਾਰਿਆਂ ਸਿੱਖਾਂ ਨੂੰ ਬੇਨਤੀ ਕਰਨਾ ਚਾਹੁੰਦਾ, ਸਾਰੀਆਂ ਜਥੇਬੰਦੀਆਂ ਨੂੰ।
ਖੇਤਰੀ ਪਾਰਟੀ ਦਾ ਵੱਡਾ ਨੁਕਸਾਨ ਹੈ ਇਸ ਟਾਈਮ ਤੇ ਪੰਜਾਬ ਜਿਹੜਾ ਹੋਇਆ, ਕਿਵੇਂ ਵਾਪਸੀ ਹੋ ਸਕਦੀ ਖੇਤਰੀ ਪਾਰਟੀ ਦੀ?
ਖੇਤਰੀ ਪਾਰਟੀ ਇੱਕ ਹੋਵੇ, ਸਾਰੇ ਲੋਕ ਉਹ ਹੋਣ ਜਿਨ੍ਹਾਂ ਜੇਲ੍ਹਾਂ ਕੱਟੀਆਂ, ਕੁਰਬਾਨੀਆਂ ਦਿੱਤੀਆਂ, ਜਿਹਦਾ ਇੱਕ ਸੌ ਚਾਰ ਸਾਲ ਇਤਿਹਾਸ ਹੈ, ਉਹ ਸਾਰੇ ਲੋਕ ਇਕੱਠੇ ਹੋਣ ਜਿਹੜੇ ਰੁੱਸ ਕੇ ਘਰਾਂ 'ਚ ਬਹਿ ਗਏ ਔਰ ਜਿਹਨਾਂ ਜੇਲ੍ਹਾਂ ਕੱਟੀਆਂ ਨੇ, ਔਰ ਅਕਾਲ ਤਖਤ ਸਾਹਿਬ ਦੀ ਤਾਬਿਆ ਸਾਰੇ ਇਕੱਠੇ ਹੋਣ। ਖੇਤਰੀ ਪਾਰਟੀ ਤੋਂ ਬਗੈਰ ਨਹੀਂ ਸਰਨਾ, ਅਕਾਲੀ ਦਲ ਤੋਂ ਬਗੈਰ ਨਹੀਂ ਸਰਨਾ ਔਰ ਅਕਾਲੀ ਦਲ ਹੀ ਪੰਜਾਬ ਦੀ ਪੰਥ ਦੀ ਕਾਇਆ ਕਲਪ ਕਰ ਸਕਦਾ।